ਮੈਂ ਦਲਜੀਤ ਰਾਏ, ਪ੍ਰਧਾਨ ਜ਼ਿਲ੍ਹਾ ਹੁਸ਼ਿਆਰਪੁਰ ਬਹੁਜਨ ਸਮਾਜ ਪਾਰਟੀ। ਮੈਨੂੰ ਮੇਰੇ ਸਤਿਕਾਰਯੋਗ ਸਾਥੀਆਂ ਨੇ ਦੱਸਿਆ, ਪਿੰਡ ਦੇ ਸਰਪੰਚ ਸਾਹਿਬ ਦਾ ਵੀ ਮੈਨੂੰ ਫੋਨ ਆਇਆ ਵੀ ਅੱਜ ਜੇਲ੍ਹ ਦੇ ਵਿੱਚ ਅਮਰਜੀਤ ਜੀ ਜਿਹੜੇ ਉਹਨਾਂ ਦੀ ਡੈਥ ਹੋ ਗਈ ਆ। ਤਾਂ ਮੈਂ ਇੱਥੇ ਆ ਕੇ ਸਾਰਿਆਂ ਤੋਂ ਪੁੱਛਗਿੱਛ ਕੀਤੀ, ਪਤਾ ਕੀਤਾ, ਤਾਂ ਮੈਨੂੰ ਇਹ ਜਾਣਕਾਰੀ ਮਿਲੀ ਆ ਵੀ ਜੱਜ ਸਾਹਿਬ ਨੇ ਲਿਖਿਆ ਸੀਗਾ ਵੀ ਇਹਦਾ ਜਿਹੜਾ ਇਲਾਜ ਆ ਸਿਵਲ ਹਸਪੀਟਲ ਵਿੱਚ ਐਡਮਿਟ ਕਰਵਾ ਕੇ ਕਰਾਇਆ ਜਾਵੇ, ਪਰ ਜੇਲ੍ਹ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਉਹ ਸਿਵਲ ਹਸਪੀਟਲ ਕਹਿੰਦੇ ਲੈ ਕੇ ਵੀ ਆਏ ਆ, ਪਰ ਉਹਨਾਂ ਨੂੰ ਅਮਰਜੀਤ ਜੀ ਨੂੰ ਇੱਥੇ ਐਡਮਿਟ ਨਹੀਂ ਕੀਤਾ ਔਰ ਚੱਲਦੀ ਬਿਮਾਰੀ ਦੇ ਦੌਰਾਨ ਉਹਨਾਂ ਦੀ ਜੇਲ੍ਹ ਦੇ ਵਿੱਚ ਮੌਤ ਹੋ ਗਈ ਆ। ਮੈਂ ਸੋਚਦਾ, ਮੈਂ ਸਮਝਦਾ ਇਸ ਗੱਲ ਨੂੰ ਵੀ ਜਿਹੜੀ ਜੇਲ੍ਹ ਅਧਿਕਾਰੀਆਂ ਦੀ ਅਣਗਹਿਲੀ ਕਾਰਨ, ਜੇਲ੍ਹ ਅਧਿਕਾਰੀਆਂ ਦੇ ਡਾਕਟਰਾਂ ਦੀ ਅਣਗਹਿਲੀ ਕਾਰਨ ਅਮਰਜੀਤ ਦੀ ਮੌਤ ਹੋਈ ਆ ਔਰ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜੇਲ੍ਹ ਪ੍ਰਸ਼ਾਸਨ ਜਿਹੜਾ ਆ, ਉੱਥੇ ਦੇ ਅਧਿਕਾਰੀ ਜਿਹੜੇ ਆ, ਉੱਥੇ ਦੇ ਡਾਕਟਰ ਜਿਹੜੇ ਆ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਬਹੁਜਨ ਸਮਾਜ ਪਾਰਟੀ ਦੀ ਮੰਗ ਆ ਔਰ ਬਹੁਜਨ ਸਮਾਜ ਪਾਰਟੀ ਸਾਰੇ ਪਿੰਡ ਦੇ ਨਾਲ, ਪਰਿਵਾਰ ਦੇ ਨਾਲ ਚਟਾਨ ਵਾਂਗ ਖੜੀ ਹੈ। ਜੋ ਸਾਨੂੰ ਪਰਿਵਾਰ ਕਹੇਗਾ, ਅਸੀਂ ਉਸ ਇਨ ਬਿਨ ਉਹ ਉਹਦੇ ਪਰਿਵਾਰ ਦੇ ਫੈਸਲੇ ਦੇ ਨਾਲ ਖੜੇ ਆ। ਜੋ ਪਰਿਵਾਰ ਸਾਨੂੰ ਕਹੂਗਾ, ਅਸੀਂ ਉੱਤੇ ਸਟੈਂਡ ਲਵਾਂਗੇ, ਅਸੀਂ ਪ੍ਰੋਟੈਸਟ ਕਰਾਂਗੇ ਔਰ ਤਿੱਖਾ ਵਿਰੋਧ ਕਰਾਂਗੇ। ਜੈ ਭੀਮ, ਜੈ ਭਾਰਤ।
ਮਾਮਲਾ ਇਹ ਹੈ ਕਿ ਇੱਕ ਜੇਲ੍ਹ ਦੇ ਵਿੱਚ ਕੈਦੀ ਸੀ ਤਿੰਨ ਸੌ ਦੋ ਦੇ ਵਿੱਚ, ਤੇ ਉਹਦੀ ਯਾਨੀ ਕਿ ਡੈਥ ਹੋ ਗਈ ਹੈ ਬਿਮਾਰੀ ਦੀ ਵਜ੍ਹਾ ਨਾਲ। ਤੇ ਇਹ ਹੁਣ ਚਾਹੁੰਦੇ ਆ ਵੀ ਇਹ ਸਾਡਾ ਜਿਹੜਾ ਟ੍ਰੀਟਮੈਂਟ ਹੈਗਾ ਉਹ ਸਹੀ ਨਹੀਂ ਚੱਲਿਆ ਜੇਲ੍ਹ ਦੇ ਵਿੱਚ। ਉਹਦੇ ਬਾਰੇ ਅਸੀਂ ਵੈਰੀਫਾਈ ਕਰਾਂਗੇ ਡਿਟੇਲ ਦੇ ਵਿੱਚ ਕੀ ਫੈਕਟ ਹੈਗੇ ਨੇ, ਕੀ ਸਿਚੁਏਸ਼ਨ ਹੈਗੀ ਹੈ। ਬਾਕੀ ਇਹੀ ਮਸਲਾ।
ਪਰਿਵਾਰ ਵੱਲੋਂ ਦੋਸ਼ ਲਾਇਆ ਗਿਆ ਹੈ ਕਿ ਮਾਨਯੋਗ ਅਦਾਲਤ ਵੱਲੋਂ ਕਿਹਾ ਗਿਆ ਸੀ ਇਹਦਾ ਇਲਾਜ ਜਿਹੜਾ ਹਸਪਤਾਲ, ਸਿਵਲ ਹਸਪਤਾਲ ਵਿੱਚ ਦਾਖਲ ਕਰਾ ਕੀਤਾ ਜਾਵੇ, ਪਰ ਜੇਲ੍ਹ ਪ੍ਰਸ਼ਾਸਨ ਨੇ ਇਹਨੂੰ ਅਣਗਹਿਲ ਕੀਤਾ ਗਿਆ।
ਦੇਖੋ, ਇਹ ਡਿਸਕ੍ਰਿਸ਼ਨ ਤੇ ਜੇਲ੍ਹ ਡਿਪਾਰਟਮੈਂਟ ਦੀ ਹੈ। ਬਾਕੀ ਜੇਲ੍ਹ ਡਿਪਾਰਟਮੈਂਟ ਨੇ ਵੱਧ ਤੋਂ ਵੱਧ ਐਫਰਟ ਤਾਂ ਕੀਤੇ ਹੀ ਹੋਣੇ ਆ। ਬਾਕੀ ਉਹਨਾਂ ਦੇ ਇਨਵੈਸਟੀਗੇਸ਼ਨ 'ਚ ਪਤਾ ਲੱਗ ਜਾਏਗਾ ਕੀ ਫੈਕਟ ਹੈਗੇ ਨੇ।
ਹੁਣ ਕੀ ਭਰੋਸਾ ਦਵਾਇਆ, ਕੀ ਮੰਗ ਹੈ ਪਰਿਵਾਰ ਦੀ?
ਮੰਗ ਹੈ ਪਰਿਵਾਰ ਦੀ ਵੀ ਅਸੀਂ ਫ- ਦੇਖਾਂਗੇ ਸਿਚੁਏਸ਼ਨ ਕੀ ਹੈਗੀ ਤੇ ਕੀ ਵਾਕਿਆ ਹੀ ਜੇਲ੍ਹ ਡਿਪਾਰਟਮੈਂਟ ਦੀ ਕੋਈ ਹੈਗੀ ਇਹਦੇ 'ਚ। ਜੇ ਹੈਗੀ ਆ ਤੇ ਫਿਰ ਉਹ ਦੇਖ ਲਾਂਗੇ ਜੀ ਉਹਦੇ ਮੁਤਾਬਕ।
ਅ, ਅੱਜ ਸਿਵਲ ਹਸਪੀਟਲ ਹੁਸ਼ਿਆਰਪੁਰ ਦੇ ਬਾਹਰ ਜਿਹੜੀ ਸੜਕ ਹੈ ਤੇ ਉਸ ਦੇ ਬਾਬਤ ਮੈਨੂੰ ਡੀਐਸਪੀ ਸਿਟੀ ਸਾਹਿਬ ਦਾ ਫੋਨ ਆਇਆ ਸੀਗਾ ਕਿ ਇੱਕ ਸੈਂਟਰਲ ਜੇਲ੍ਹ ਹੁਸ਼ਿਆਰਪੁਰ ਦੇ ਵਿੱਚ ਇੱਕ ਕੈਦੀ ਨੇ ਅਮਰਜੀਤ ਸਿੰਘ ਜੀ, ਤੇ ਜਿਨ੍ਹਾਂ ਦੇ ਉੱਤੇ ਦੋ ਤਿੰਨ ਸੌ ਦੋ ਦਾ ਪਰਚਾ ਹੋਇਆ ਸੀ ਤੇ ਉਹਨਾਂ ਦੀ ਮੌਤ ਹੋ ਗਈ ਹੈ। ਤੇ ਪਰਿਵਾਰ ਜਿਹੜਾ ਹੈ ਮ੍ਰਿਤਕ ਦਾ, ਉਹਨਾਂ ਦਾ ਦੋਸ਼ ਹੈ ਕਿ ਉਹਨਾਂ ਦਾ ਸਹੀ ਟਾਈਮ ਤੇ ਜੋ ਇਲਾਜ ਹੋਣਾ ਚਾਹੀਦਾ ਸੀ, ਇਲਾਜ ਨਹੀਂ ਹੋਇਆ ਐਂਡ ਇਸ ਅਣਗਹਿਲੀ ਕਰਕੇ ਉਹਨਾਂ ਦਾ ਦੋਸ਼ ਹੈ ਕਿ ਉਹਨਾਂ ਦੀ ਮੌਤ ਹੋ ਗਈ ਹੈ। ਇਸ ਤੋਂ ਇਲਾਵਾ ਉਹਨਾਂ ਵੱਲੋਂ ਦੱਸਿਆ ਗਿਆ ਕਿ ਦੋ ਹਜ਼ਾਰ ਵੀਹ ਦਾ ਇਹ ਵਾਕਿਆ ਹੈ ਕਿ ਥਾਣਾ ਬੁੱਲੋਵਾਲ ਦੇ ਵਿੱਚ ਇੱਕ ਸੌ ਅਠਾਈ ਨੰਬਰ ਐਫ ਆਈ ਆਰ ਦਰਜ ਹੋਈ ਸੀ ਤੇ ਜਿਹਦੇ ਚ ਇਸ ਪਰਿਵਾਰ ਦੇ ਅਮਰਜੀਤ ਸਿੰਘ ਜਿਹਨਾਂ ਦੀ ਮੌਤ ਹੋਈ ਹੈ, ਇਸ ਪਰਿਵਾਰ ਦੇ ਤਿੰਨ ਜੀ ਜੋ ਕਿ ਤਿੰਨੋਂ ਭਰਾ ਨੇ ਤੇ ਉਹ ਲਿਪਤ ਨੇ, ਤੇ ਕਹਿੰਦੇ ਕਿ ਜਿਹੜਾ ਐਕਚੁਅਲ ਅਸਲ ਜੋ ਮੁਜਰਮ ਹੈ ਉਹਦੇ ਵੱਲੋਂ ਬਿਆਨ ਦਿੱਤੇ ਗਏ ਨੇ ਕਿ ਇਹਨਾਂ ਤਿੰਨਾਂ ਦਾ ਕੋਈ ਦੋਸ਼ ਨਹੀਂ ਹੈ, ਤੇ ਉਸ ਦੇ ਬਾਰੇ ਵੀ ਇਹਨਾਂ ਵੱਲੋਂ ਬੇਨਤੀ ਜਿਹੜੀ ਹੈ ਕੀਤੀ ਗਈ ਹੈ। ਸੋ ਮੇਰੇ ਵੱਲੋਂ ਇਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਗਿਆ ਕਿ ਇਹ ਆਪਣੇ ਵੱਲੋਂ ਇੱਕ ਲਿਖਤ ਦੇ ਵਿੱਚ ਸਾਨੂੰ ਮੰਗ ਪੱਤਰ ਜਿਹੜਾ ਹੈ ਉਹ ਜ਼ਰੂਰ ਦੇ ਦੇਣ, ਐਂਡ ਜਿਹਦੇ ਵਿੱਚ ਆਪਣੇ ਵੱਲੋਂ ਬੇਨਤੀ ਕਰ ਦੇਣ ਕਿ ਇਹਨਾਂ ਨੂੰ ਮੈਜਿਸਟ੍ਰੇਟ ਜਾਂਚ ਜਿਹੜਾ ਹੈ ਇਸ ਪੂਰੇ ਵਾਕਿਆ ਦੇ ਵਿੱਚ ਇਹਨਾਂ ਨੂੰ ਉਹ ਚਾਹੀਦੀ ਹੈ, ਐਂਡ ਇਸ ਦੇ ਬਾਬਤ ਇਸ ਪੂਰੇ ਮਸਲੇ ਦੇ ਬਾਰੇ ਜੋ ਵੀ ਆਪਣੇ ਲਿਖਣਾ ਚਾਹੁੰਦੇ ਆ ਉਹ ਦੇ ਦੇਣ। ਤੇ ਇਹਨਾਂ ਵੱਲੋਂ ਪਰਿਵਾਰ ਵੱਲੋਂ ਮੈਨੂੰ ਦੱਸਿਆ ਗਿਆ ਕਿ ਅੱਜ ਹੀ ਉਹ ਆਪਣੇ ਵੱਲੋਂ ਜਿਹੜਾ ਮੰਗ ਪੱਤਰ ਸਾਨੂੰ ਦੇ ਦੇਣਗੇ ਤੇ ਆਪਾਂ ਬਖੂਬੀ ਇੱਕ ਮੈਜਿਸਟਰੀਅਲ ਇਨਕੁਆਇਰੀ ਜਿਹੜੀ ਹੈ ਉਹ ਆਰਡਰ ਕਰ ਦਾਂਗੇ, ਐਂਡ ਜੋ ਵੀ ਇਸ ਦੇ ਕਾਰਵਾਈ ਕਰਨੀ ਕੀਤੀ ਜਾਣੀ ਬਣਦੀ ਹੈ ਕਾਨੂੰਨ ਦੇ ਦਾਇਰੇ ਦੇ ਵਿਚਕਾਰ, ਉਹ ਨਿਸ਼ਚਿਤ ਜ਼ਰੂਰ ਕੀਤੀ ਜਾਏਗੀ। ਸੋ ਮੈਂ ਪਰਿਵਾਰ ਨੂੰ ਬੇਨਤੀ ਕੀਤੀ ਹੈ ਕਿ ਆਪਾਂ ਪੋਸਟਮਾਰਟਮ ਜਿਹੜਾ ਹੈ ਉਹ ਆਪਾਂ ਜ਼ਰੂਰ ਕਰਾ ਲਈਏ, ਐਂਡ ਸੈਕੰਡਲੀ ਕਿਉਂਕਿ ਆਮ ਸੜਕ ਹੈ, ਲੋਕਾਂ ਦੀ ਆਵਾਜਾਈ ਹੈ, ਸੋ ਜਿਹੜਾ ਧਰਨਾ ਹੈ ਉਹ ਚੱਕ ਲਿਆ ਜਾਏ। ਸੋ ਉਹਨਾਂ ਵੱਲੋਂ ਬੇਨਤੀ ਪ੍ਰਵਾਨ ਕੀਤੀ ਗਈ ਹੈ। ਮੈਂ ਪਰਿਵਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ, ਪਰ ਪਰੰਤੂ ਬਹੁਤ ਦੁੱਖ ਹੈ ਕਿ ਇੱਦਾਂ ਦੀ ਘਟਨਾ ਜਿਹੜੀ ਹੈ ਮੰਦਭਾਗੀ ਵਾਪਰੀ ਹੈ। ਸੋ ਬਟ ਜੋ ਪ੍ਰਸ਼ਾਸਨ ਵੱਲੋਂ ਕੀਤੀ ਜਾਣੀ ਵਾਲੀ ਕਾਰਵਾਈ ਹੈ ਉਹ ਜ਼ਰੂਰ ਕੀਤੀ ਜਾਏਗੀ।